ਸਾਲ 1631 ਵਿੱਚ ਸ਼ਾਹਜਹਾਂ ਦੀ ਸਭ ਤੋਂ ਪਿਆਰੀ ਬੇਗਮ ਮੁਮਤਾਜ਼ ਮਹਿਲ ਆਪਣੀ 14ਵੀਂ ਸੰਤਾਨ ਨੂੰ ਜਨਮ ਦਿੰਦੀ ਹੈ। ਬੱਚੀ ਤਾਂ ਜਿਉਂਦੀ ਰਹਿੰਦੀ ਹੈ, ਪਰ ਮੁਮਤਾਜ਼ ਦੀ ਜਾਨ ਨਹੀਂ ਬਚਾਈ ਜਾ ਸਕੀ। ਇਹ ਖਬਰ ਸ਼ਾਹਜਹਾਂ ਦੇ ਦਿਲ ਨੂੰ ਤੋੜ ਦਿੰਦੀ ਹੈ। ਉਹ ਫੈਸਲਾ ਕਰਦਾ ਹੈ ਕਿ ਉਹ ਆਪਣੀ ਰਾਣੀ ਲਈ ਇੱਕ ਐਸੀ ਇਮਾਰਤ ਬਣਾਏਗਾ ਜੋ ਉਸ ਦੇ ਪਿਆਰ ਦੀ ਹਮੇਸ਼ਾ ਲਈ ਨਿਸ਼ਾਨੀ ਬਣੇ। ਸਿਰਫ 7 ਮਹੀਨੇ ਬਾਅਦ 1632 ਵਿੱਚ ਇਸ ਦਾ ਨਿਰਮਾਣ ਸ਼ੁਰੂ ਹੋ ਗਿਆ। ਹਜ਼ਾਰਾਂ ਮਿਸਤਰੀਆਂ, ਕਲਾਕਾਰਾਂ ਤੇ ਆਰਕੀਟੈਕਟਾਂ ਨੇ ਸ਼ਾਹਜਹਾਂ ਦੇ ਸੁਪਨੇ ਨੂੰ ਹਕੀਕਤ ਬਣਾਉਣ ਲਈ ਆਪਣੀ ਜ਼ਿੰਦਗੀ ਸਮਰਪਿਤ ਕਰ ਦਿੱਤੀ। ਆਗਰਾ ਦੇ ਜਮਨਾ ਦਰਿਆ ਤੇ ਬਣਿਆ ਇਹ ਮਕਬਰਾ ਨਾ ਸਿਰਫ ਮੁਮਤਾਜ਼ ਦੀ ਯਾਦਗਾਰ ਸੀ, ਸਗੋਂ ਮੁਗਲ ਸ਼ਾਸਨ ਦਾ ਵੀ ਪ੍ਰਤੀਕ ਸੀ। ਇਹ ਕੰਪਲੈਕਸ ਵਿੱਚ ਸਿਰਫ ਮਕਬਰਾ ਨਹੀਂ, ਸਗੋਂ ਵਿਸ਼ਾਲ ਬਾਗ, ਮਸਜਿਦ, ਬਾਜ਼ਾਰ ਵੀ ਸ਼ਾਮਲ ਸੀ। ਜ਼ਿਆਦਾਤਰ ਇਮਾਰਤਾਂ ਲਾਲ ਬਲੂਆ ਪੱਥਰ ਨਾਲ ਬਣੀਆਂ, ਜਦਕਿ ਕੇਂਦਰੀ ਮਕਬਰਾ ਚਿੱਟੇ ਮਾਰਬਲ ਨਾਲ ਢਕਿਆ ਗਿਆ, ਜੋ 400 ਕਿਲੋਮੀਟਰ ਦੂਰੋਂ ਲਿਆਂਦਾ ਗਿਆ ਸੀ। TajMahal ਬਣਾਉਣ ਵਿੱਚ ਕਈ ਸਾਲ ਲੱਗੇ ਅਤੇ ਹਜ਼ਾਰਾਂ ਮਾਹਰਾਂ ਨੇ ਕਲਾ ਵਿਖਾਈ, ਪਰ ਕਿਸਮਤ ਨੇ ਸ਼ਾਹਜਹਾਂ ਨਾਲ ਵੀ ਖੇਡ ਖੇਡੀ। ਸ਼ਾਹਜਹਾਂ ਜਦੋਂ ਬਿਮਾਰ ਪੈ ਗਿਆ ਤਾਂ ਉਸ ਦੇ ਪੁੱਤਰਾਂ ਵਿੱਚ ਯੁੱਧ ਛਿੜ ਗਿਆ। ਆਖਿਰਕਾਰ ਔਰੰਗਜ਼ੇਬ ਨੇ ਤਖਤ ਹਾਸਲ ਕਰ ਲਿਆ ਅਤੇ ਆਪਣੇ ਪਿਤਾ ਨੂੰ ਆਗਰੇ ਦੇ ਕਿਲ੍ਹੇ ਵਿੱਚ ਬੰਦ ਕਰ ਦਿੱਤਾ। ਸ਼ਾਹਜਹਾਂ ਨੇ ਆਪਣੇ ਆਖਰੀ 8 ਸਾਲ ਉਸੇ ਕਿਲ੍ਹੇ ਵਿੱਚ ਬਿਤਾਏ, ਜਿੱਥੋਂ ਉਹ ਦੂਰੋਂ ਆਪਣਾ ਬਣਾਇਆ TajMahal ਤੱਕਦਾ ਰਹਿੰਦਾ ਸੀ।